ਲਓ ਬਈ, ਕੀ ਹਾਲ ਆ ਜੀ? ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ Mander bai vlogs channel ਤੇ। ਲਓ ਬਈ, ਆ ਆਪਣਾ ਮਿਸਤਰੀ ਤੇ ਤੁਸੀਂ ਵੀਡੀਓ 'ਚ ਵੇਖਦੇ ਹੋਵੋਗੇ ਵੀ ਆਪਣਾ ਵੱਡਾ ਭਾਈ, ਦੋਨੇ ਵੱਡੇ ਭਾਈ ਬੈਠੇ ਆ ਤੇ ਇੰਜਣ ਦਾ ਬਦਲਦੇ ਆ ਤੇਲ। ਇੰਜਣ ਦਾ ਤੇਲ ਜਿਹੜਾ ਸੀਗਾ ਉਹ ਬਹੁਤ ਟਾਈਮ ਹੋ ਗਿਆ ਸੀ ਬਦਲੇ ਨੂੰ, ਤੇ ਹੁਣ ਉਹਨੂੰ ਬਦਲੀ ਜਾਂਦੇ ਆ। ਤੇ ਆਹ ਜਿਹੜੀ ਹੈਗੀ ਇਹਦੀ ਪਲੇਟ ਲਾਹ ਕੇ ਇਹਦਾ ਜੈਨ ਲਾਉਣਾ, ਨਵਾਂ ਜੈਨ ਮਿਲਿਆ ਨਹੀਂ। ਜੈਨ ਇਹ ਬਈ ਤਾਂ ਨਹੀਂ ਮਿਲਿਆ, ਇੱਕ ਤਾਂ ਇਹ ਇੰਜਣ ਬਹੁਤ ਪੁਰਾਣਾ। ਇਹ ਇੰਜਣ ਹੈਗਾ 1900 ਤੇ ਮੇਰੇ ਹਿਸਾਬ 'ਚ ਤਾਂ 86 87 ਦਾ ਹੋਊਗਾ ਇਹ ਇੰਜਣ। ਤੁਸੀਂ ਆਪ ਹੀ ਹਿਸਾਬ ਲਾ ਲਓ ਕਿੰਨਾ ਪੁਰਾਣਾ ਇੰਜਣ ਹੈ। ਤੇ ਆ ਬੀਬੀ ਹੋਰ ਜੈਨ ਚੱਕੀ ਫਿਰਦੀ ਟਰੈਕਟਰ ਵਾਲਾ ਆਂਹਦੀ ਇਹ ਆ ਜੋ, ਤੇ ਉਹ ਟਰੈਕਟਰ ਦਾ ਸੀ। ਤੇ ਆਹ ਹੈਗਾ ਫੀਟਰ ਇੰਜਣ 8 ਦਾ ਬਈ ਇਹ, ਨਾ ਤਾਂ ਇਹ 10 ਦਾ ਨਾ ਇਹ 5 ਦਾ। ਕਈ ਭਰਾ ਇਹਨੂੰ 5 ਦਾ ਵੀ ਕਹਿ ਦਿੰਦੇ ਆ ਵੀ 5 ਦੇ ਫੀਟਰ ਹੈ। ਨਹੀਂ ਬਈ, ਇਹ 8 ਦਾ ਹੈ, ਡੂੰਘੇ ਬੋਰਾਂ ਤੇ ਚੱਲਦਾ ਸੀ ਹਰਿਆਣੇ 'ਚ, ਤੇ ਉੱਥੋਂ ਆਪਾਂ ਨਵਾਂ ਬਣਵਾਇਆ ਸੀ। ਤੇ ਇਹ ਤਾਂ ਬਾਈ ਜੀ ਤੇਲ ਬਦਲਦੇ ਆ ਤੇ ਬਾਈ ਸੁੱਖਾ ਬਦਲੀ ਜਾਂਦਾ। ਤੇ ਇਹਨੇ ਬਈ ਕੁਛ ਟਾਈਮ ਕੰਮ ਵੀ ਸਿੱਖਿਆ ਬਾਈ ਨੇ ਟਰੈਕਟਰਾਂ ਦਾ, ਤੇ ਜਿਹੜਾ ਕੋਈ ਹੁੰਦਾ ਮਾੜਾ ਮੋਟਾ ਟਰੈਕਟਰ ਦਾ ਅਸੀਂ ਘਰੇ ਕਰ ਕੁਰ ਲੈਂਦੇ ਹੁੰਦੇ ਹਾਂ। ਅਸੀਂ ਛੇਤੀ ਕਿਤੇ ਮਿਸਤਰੀ ਕੋਲੇ ਨਹੀਂ ਗਏ, ਤੇ ਬਾਹਲਾ ਕੋਈ ਹੋਇਆ ਉਹੋ ਜਿਹਾ ਕੰਮ ਤੇ ਫਿਰ ਅਸੀਂ ਮਿਸਤਰੀ ਕੋਲ ਜਾਂਦੇ ਹੁੰਦੇ ਹਾਂ। ਇੱਧਰ ਬਾਜਾ ਖੜ੍ਹਾ ਤੇ ਪੱਠੇ ਕੁਤਰਨ ਦੀ ਤਿਆਰੀ ਆ ਬਸ, ਜਦੋਂ ਤੇਲ ਬਦਲ ਕੇ ਤੇ ਉਦੋਂ ਬਾਅਦ ਪੱਠੇ ਕੁਤਰਨੇ ਆ। ਹੁਣ ਤੁਸੀਂ ਲੱਗਿਆ ਪਿਆ ਕੁਛ ਸਮਾਨ ਦਾ ਕੱਢ ਦਿਆਂਗੇ ਵਿੱਚੋਂ, ਵਾਧੂ ਘਾਟੂ ਹੈ ਪਤਾ ਨਹੀਂ। ਇਹਦਾ ਫਿਲਟਰ ਜਾਂ ਦਾ ਲਾਹੁਣਾ, ਇੱਕ ਪਤਾ ਨਹੀਂ ਕੀ ਬੰਦ ਕਰਤਾ, ਤੇ ਹੁਣ ਇਹੀ ਇਹਨੂੰ ਪਤਾ ਇਹਦੇ ਬਾਰੇ। ਆਹ ਦੇਖੋ ਤੁਸੀਂ ਵਿੱਚੋਂ, ਤੇ ਨੇੜੇ ਆ ਕੰਮ, ਬਸ ਤੇਲ ਕੱਢੂਗਾ ਤੇ ਦੂਜਾ ਨਵਾਂ ਤੇਲ ਪਾ ਦੇਣਾ। ਤੇ ਜੈਨ ਬਾਈ ਇਹਦਾ ਕੱਟ ਕੇ ਬਣਾਵਾਂਗੇ ਫਿਰ ਕਾਸੇ ਦਾ, ਜਿਵੇਂ ਗੱਤੇ ਗੁੱਤੇ ਦਾ ਕੱਟ ਕੇ ਬਣਾਵਾਂਗੇ। ਤੇ ਵੈਸੇ ਤਾਂ ਆਪਾਂ ਟੂਬ ਜਿਹੀ ਵੀ ਲਿਆਂਦੀ ਹੈ ਜਿਹੜੀ ਉਹ ਜੈਨ ਬਣ ਜਾਂਦੀ ਹੁੰਦੀ ਹੈ, ਉਹ ਵੀ ਲਾਵਾਂਗੇ ਤੇ ਜੈਨ ਜਿਹਾ ਵੀ ਲਾਵਾਂਗੇ ਦੋਨੇ।